ਬਿਜਲੀ ਬਿੱਲ ਰੱਦ ਕਰਾ ਕੇ ਰਹਾਂਗੇ। ਬੀਜ ਬਿੱਲ ਰੱਦ ਕਰਾ ਕੇ ਰਹਾਂਗੇ। ਬੀਜ ਬਿੱਲ ਰੱਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਓ, ਬੀਜ ਐਕਟ ਵਾਪਸ ਲਓ, ਮਨਰੇਗਾ ਸਕੀਮ ਚ ਸੋਧਾਂ ਵਾਪਸ ਲਓ।
ਲਾਈਵ ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਅੱਜ ਜਿੱਥੇ ਹੀ ਭਾਰਤ ਦੇ ਵਿੱਚ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ S K M ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ ਵੱਖ-ਵੱਖ ਬਿੱਲਾਂ ਦੇ ਵਿਰੋਧ ਦੇ ਵਿੱਚ। ਤੇ ਸਾਡੇ ਨਾਲ ਇਸ ਵੇਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਮੌਜੂਦ ਨੇ ਤੇ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਇੱਕ ਟਰੈਕਟਰ ਮਾਰਚ ਕੀਤਾ ਜਾਣਾ ਤੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਰਜਿੰਦਰ ਸਿੰਘ ਮੌਜੂਦ ਨੇ, ਸੀਨੀਅਰ ਆਗੂ ਨੇ, ਗੱਲਬਾਤ ਕਰ ਲੈਂਦੇ ਨੇ ਇਹਦੇ ਨਾਲ। ਪ੍ਰਧਾਨ ਜੀ, ਇਹ ਜਿਹੜਾ ਟਰੈਕਟਰ ਮਾਰਚ ਹੈ, ਇਹਦਾ ਮੁੱਖ ਮੰਤਵ ਕੀ ਆ?
ਅੱਜ ਜਿਹੜਾ ਟਰੈਕਟਰ ਮਾਰਚ ਹੋ ਰਿਹਾ, ਇਹ ਸੰਯੁ ਆਲ ਇੰਡੀਆ ਲੈਵਲ ਦਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹਦੇ ਪ੍ਰੋਗਰਾਮ ਅਨੁਸਾਰ ਜਦੋਂ ਤੋਂ ਅਸੀਂ ਦਿੱਲੀ ਗਏ ਆ, ਛੱਬੀ ਜਨਵਰੀ ਦੀ ਪਰੇਡ ਕੀਤੀ ਆ, ਉਸ ਤੋਂ ਬਾਅਦ ਹਰ ਸਾਲ ਇਹ ਭਾਰਤ ਭਰ ਦੇ ਵਿੱਚ ਕੀਤਾ ਜਾਂਦਾ। ਉਸੇ ਪ੍ਰੋਗਰਾਮ ਤਹਿਤ ਅੱਜ ਇਹ ਕੀਤਾ ਜਾ ਰਿਹਾ। ਇਸ ਮਾਰਚ ਦਾ ਮਕਸਦ ਹੈ ਜਿਹੜੇ ਲੋਕ ਮਾਰੂ ਬਿੱਲ ਸਰਕਾਰਾਂ ਸਾਡੇ ਤੇ ਥੋਪ ਰਹੀਆਂ ਨੇ, ਉਹਨਾਂ ਨੂੰ ਰੱਦ ਕਰਵਾਉਣ ਦੇ ਲਈ ਸਰਕਾਰ ਦੇ ਉੱਤੇ ਦਬਾਅ ਪਾਉਣ ਵਾਸਤੇ ਆ। ਜਿਵੇਂ ਬੀ ਬੀਜ ਬਿੱਲ ਆ, ਬਿਜਲੀ ਬਿੱਲ ਹੈ ਤੇ ਆਪਣਾ ਨਰੇਗਾ ਦੇ ਵਿੱਚ ਜਿਹੜੀਆਂ ਲੋਕ ਮਾਰੂ ਸੋਧਾਂ ਕੀਤੀਆਂ ਨੇ ਉਹਨੂੰ ਰੱਦ ਕਰਾਉਣ ਦੇ ਲਈ, ਜਾਂ ਜਿਹੜੇ ਚਾਰ ਲੇਬਰ ਕੋਡ ਲਾਗੂ ਕੀਤੇ ਜਾਂਦੇ ਨੇ ਉਹਨਾਂ ਨੂੰ ਰੱਦ ਕਰਾਉਣ ਦੇ ਲਈ, ਕਿਸਾਨੀ ਦੇ ਨਾਲ ਰਹਿੰਦੀਆਂ ਹੋਰ ਮੰਗਾਂ ਨੇ ਸੰਬੰਧਿਤ ਪਿਛਲੇ ਦਿੱਲੀ ਘੋਲ ਦੇ ਵਿੱਚ ਜਿਹੜੀਆਂ ਪੰਜਾਬ ਦਿੱਲੀ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ ਗਈਆਂ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਲੰਮਾ ਸੰਘਰਸ਼ ਵਿੱਢਣ ਦੇ ਲਈ ਉਹਦੀ ਤਿਆਰੀ ਵਜੋਂ ਅੱਜ ਇਹ ਮ- ਜਿਹੜੇ ਟਰੈਕਟਰ ਮਾਰਚ ਨੇ ਦੇਸ਼ ਭਰ ਦੇ ਵਿੱਚ ਕੀਤੇ ਜਾ ਰਹੇ ਨੇ।
ਠੀਕ ਹੈ ਜੀ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਸੀਨੀਅਰ ਆਗੂ ਮੌਜੂਦ ਨੇ। ਅ, ਪ੍ਰਧਾਨ ਜੀ, ਅੱਜ ਜਿਹੜਾ ਇਹ ਮਾਰਚ ਕੀਤਾ ਜਾਣਾ ਪਾਇਲ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਲਾਈਕ ਕਿੰਨੇ ਕੁ ਪਿੰਡਾਂ ਦਾ ਹੋ ਰਿਹਾ ਜੀ ਇਹ?
ਹੁਣ ਤੱਕ ਜਿਹੜਾ ਇਹ ਟਰੈਕਟਰ ਮਾਰਚ ਹੈ, ਇਹ ਅਸੀਂ ਮਲੌਦ ਬਲਾਕ ਦੇ ਵੱਖ-ਵੱਖ ਪਿੰਡਾਂ ਚੋਂ ਤੋਰਿਆ।
ਸਤਾਰਾਂ ਪਿੰਡ ਨੇ।
ਸਾਡੇ ਅੰਦਾਜ਼ੇ ਦੇ ਨਾਲ ਹੁਣ ਤੱਕ ਸਤਾਰਾਂ ਪਿੰਡਾਂ ਦੇ ਟਰੈਕਟਰ ਸ਼ਾਮਲ ਹੋਏ ਨੇ ਇਹਦੇ ਵਿੱਚ, ਤੇ ਘੱਟੋ ਘੱਟ ਇਹ ਚਾਲੀ ਪੰਤਾਲੀ ਪਿੰਡ ਨੇ ਜਿਹੜੇ ਉਹ ਕਵਰ ਕਰਦਾ ਹੋਇਆ ਮਲੌਦ ਬਲਾਕ ਦੇ ਆਇਆ।
ਜੀ ਜੀ
ਜੇ ਕੋਈ ਇੱਕਾ ਦੁੱਕਾ ਪਿੰਡ ਰਹਿ ਗਿਆ, ਉਹਨੂੰ ਵਾਪਸੀ ਤੇ ਅਸੀਂ ਕਵਰ ਕਰਾਂਗੇ। ਵਾਪਸੀ ਦੇ ਉੱਪਰ ਜਿਹੜੇ ਹੋਊਗਾ, ਵਾਪਸੀ ਦੇ ਵਿੱਚ ਜਾ ਕੇ ਉਹਨਾਂ ਨੂੰ ਕਵਰ ਕਰਾਂਗੇ, ਕਿਉਂਕਿ ਅੱਜ ਦੇ ਟਰੈਕਟਰ ਮਾਰਚ ਨੇ ਦਾ ਮਕਸਦ ਲੋਕਾਂ ਨੂੰ ਜਾਗਰੂਕ ਕਰਨਾ ਹੈ ਬਈ ਜਿਹੜੇ ਕਾਲੇ ਖੇਤੀ ਕਾਨੂੰਨ ਤੁਸੀਂ ਦਿੱਲੀ ਦੇ ਵਿੱਚ ਵੱਡਾ ਮੋਰਚਾ ਲਾ ਕੇ ਰੱਦ ਕਰਵਾਏ ਸੀ, ਉਸੇ ਤਰਜ਼ ਦੇ ਉਸ ਤੋਂ ਵੀ ਖਤਰਨਾਕ ਕਾਨੂੰਨ ਅੱਜ ਉਹ ਆ ਰਹੇ ਨੇ। ਇਸ ਲਈ ਉਹ ਕਾਨੂੰਨ, ਜਿਵੇਂ ਮੇਰੇ ਤੋਂ ਪਹਿਲੇ ਸਾਥੀ ਗਿਣਾ ਕੇ ਗਏ ਨੇ, ਵੀ ਉਹ ਕਾਨੂੰਨ ਅਸਲ ਦੇ ਵਿੱਚ ਲੋਕਾਂ ਨੂੰ ਖੇਤੀ ਤੋਂ ਬਾਹਰ ਕਰਨ ਵਾਲੇ ਹੀ ਨੇ। ਉਹ ਕਾਨੂੰਨ ਨੇ ਜਿਹੜੇ ਆਮ ਗਰੀਬ ਲੋਕ ਨੇ ਜਿਹੜੇ ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਪਾਣੀ ਪਾਉਣ ਵਾਲੇ ਨੇ, ਜਿਹੜੇ ਉਹ ਕਾਨੂੰਨ ਨੇ ਉਹ ਇੱਥੋਂ ਦੀ ਲੋਕ ਜਨਤਾ ਨੂੰ ਬੇਕਾਰ ਕਰਕੇ ਕਾਰਪੋਰੇਟਾਂ ਦੇ ਖਜ਼ਾਨੇ ਭਰਨ ਵਾਲੇ ਨੇ। ਇਸ ਲਈ ਅੱਜ ਦਾ ਟਰੈਕਟਰ ਮਾਰਚ ਜਿੱਥੇ ਲੋਕਾਂ ਨੂੰ ਜਾਗਰੂਕ ਕਰਨ, ਜਥੇਬੰਦ ਹੋਣ ਦਾ ਜਿਹੜਾ ਸੱਦਾ ਦਿੰਦਾ ਹੋਇਆ ਜਾਊਗਾ, ਉੱਥੇ ਨਾਲ ਦੀ ਨਾਲ ਹੀ ਅਸੀਂ ਉਹ ਪ੍ਰੈਸ ਦੀ ਆਜ਼ਾਦੀ ਤੇ ਵੀ, ਜਿਹੜੇ ਪ੍ਰੈਸ ਤੇ ਅੱਜ ਸਾਡੀ ਸੂਬਾ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਵੱਡੇ ਹਮਲੇ ਬੋਲੇ ਜਾ ਰਹੇ ਨੇ, ਉਹਦੀ ਵੀ ਇਸ ਗੱਲ ਦੇ ਨਾਲ ਨਿਖੇਧੀ ਕਰਾਂਗੇ ਅੱਜ ਦੇ ਟਰੈਕਟਰ ਮਾਰਚ ਦੇ ਵਿੱਚ। ਅੱਜ ਦਾ ਟਰੈਕਟਰ ਮਾਰਚ ਹੋਰ ਲੋਕਾਂ ਦੀਆਂ, ਹੋਰ ਤਬਕਿਆਂ ਦੀਆਂ ਜਿਹੜੀਆਂ ਹੱਕੀ ਜਮਹੂਰੀ ਮੰਗਾਂ ਨੇ, ਉਹਨਾਂ ਦਾ ਸਮਰਥਨ ਵੀ ਕਰੂਗਾ।
ਠੀਕ ਹੈ ਜੀ। ਤੇ ਸਕੱਤਰ ਨਾਜ਼ਰ ਸਿੰਘ ਜੀ ਮੌਜੂਦ ਨੇ। ਪ੍ਰੈਸ ਦੀ ਆਜ਼ਾਦੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ?
ਪ੍ਰੈਸ ਦੀ ਜਿਹੜਾ ਬੰਦਾ ਆਵਾਜ਼ ਚੱਕਦਾ, ਇਹ ਜਿਹੜੀਆਂ ਸਰਕਾਰਾਂ ਨੇ ਉਹਨੂੰ ਦਬਾਉਣ ਦੀ ਖਾਤਰ, ਜਿਵੇਂ ਸਾਡੇ ਪ੍ਰੈਸ ਵਾਲੇ ਵੀਰ ਨੇ ਇੱਕ ਸਿਰਫ ਪੁੱਛਿਆ ਕੀਤੀ ਉਹਨਾਂ ਨੇ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਇੱਥੇ ਹਾਜ਼ਰ ਨਹੀਂ, ਤੁਹਾਡਾ ਹਵਾਈ ਜਹਾਜ਼ ਕੌਣ ਲਈ ਫਿਰਦਾ? ਜੇ ਇਹ ਗੱਲ ਪ੍ਰੈਸ ਪੁੱਛਦੀ ਆ ਸਰਕਾਰ ਨੂੰ, ਉਹਦਾ ਜਵਾਬ ਦੇਣ ਦੀ ਬਜਾਏ ਪੱਤਰਕਾਰਾਂ ਦੀ ਜਵਾਬ ਜ਼ਬਾਨ ਬੰਦ ਕਰਨ ਲਈ ਉਹਨਾਂ ਦੇ ਉੱਤੇ ਪਰਚੇ ਪਾਏ ਗਏ ਨੇ। ਇਹ ਸਰਕਾਰ ਆ ਜਿਹੜੀ ਜ਼ਿਆਦਾ ਆਈ ਹੈ, ਲੋਕਾਂ ਨੇ ਤਾਂ ਚਾਅ ਨਾਲ ਵੋਟਾਂ ਪਾਈਆਂ ਤੀ ਵੀ ਬਦਲਾਅ ਵਾਲੀ ਸਰਕਾਰ ਆ, ਬਦਲਾਅ ਲਿਆਊਗੀ। ਇਹ ਸਰਕਾਰ ਨੂੰ ਮੇਰੇ ਹਿਸਾਬ ਨਾਲ ਮੈਂ ਤਾਂ ਇਹ ਸਮਝਦਾ ਇਹਨੂੰ ਆਪ ਨੂੰ ਨਹੀਂ ਪਤਾ ਸਾਨੂੰ ਕੌਣ ਚਲਾਉਂਦਾ, ਅਸੀਂ ਕਿੱਥੋਂ ਚੱਲਦੇ ਹਾਂ। ਕਿਉਂ ਜਦੋਂ ਵੀ ਕੋਈ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ, ਇਹ ਉਹਦੇ ਤੇ ਝੂਠਾ ਪਰਚਾ ਪਾਉਂਦੇ ਨੇ। ਆ ਹੁਣ ਇਹ ਉਦਾਹਰਨਾਂ ਮਿਸਾਲ ਦੇ ਤੌਰ ਤੇ ਆ ਜਿਹੜੀ ਆਪਣੀ ਪੱਤਰਕਾਰਾਂ ਦੇ ਉੱਤੇ ਕੋਈ ਬੜਾ ਕੋਈ ਮੇਨ ਸਵਾਲ ਨਹੀਂ ਸੀਗਾ, ਇਹ ਕੋਈ ਸਾਡਾ ਅਧਿਕਾਰ ਆ, ਸਾਡਾ ਹੱਕ ਆ ਸਰਕਾਰ ਨੂੰ ਪੁੱਛਣਾ।
ਜੀ
ਸੋ ਇਸ ਕਰਕੇ ਜਿਹੜੀ ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ, ਇਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਨ ਲਈ ਜਿਹੜਾ ਅੱਜ ਦਾ ਟਰੈਕਟਰ ਮਾਰਚ ਆ ਉਹ ਕਰਦੇ ਹਾਂ।
ਜੀ।
ਅਸੀਂ ਪ੍ਰੈਸ ਦੀ ਜਿਹੜੀ ਗਲਾ ਘੁੱਟਣ ਵਾਲੀ ਨੀਤੀ ਤੇ ਸਰਕਾਰ ਚੱਲਦੀ ਆ, ਉਹਦਾ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਵਿਰੋਧ ਕਰਦੇ ਹਾਂ।
ਅੱਛਾ ਪ੍ਰਧਾਨ ਜੀ, ਇੱਕ ਚੀਜ਼ ਮੈਨੂੰ ਹੋਰ ਦੱਸੋ ਵੀ ਭਵਿੱਖ ਦੇ ਵਿੱਚ ਤੁਹਾਡੇ ਕੀ ਪਲਾਨਸ ਰਹਿਣ ਵਾਲੇ ਨੇ ਬਿੱਲਾਂ ਦੇ ਵਿਰੋਧ ਦੇ ਵਿੱਚ, ਕਿਹੜੇ ਕਿਹੜੇ ਧਰਨੇ ਹੋਰ ਪ੍ਰਦਰਸ਼ਨ ਹੋਣਗੇ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਸੋਚਦੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ, ਚਾਹੇ ਸੀਡ ਐਕਟ ਹੈ, ਚਾਹੇ ਮਨਰੇਗਾ ਕਾਨੂੰਨਾਂ ਦੇ ਵਿੱਚ ਸੋਧ ਹੈ, ਉਹਦੇ ਲਈ ਇੱਕ ਵੱਡੀ ਲੋਕ ਲਹਿਰ ਖੜ੍ਹੀ ਕਰਨ ਦੀ ਲੋੜ ਹੈ। ਉਹ ਲੋਕ ਲਹਿਰ ਹੈ ਜਿਹੜੀ ਇਕੱਲੀ ਕਿਸਾਨਾਂ ਦੇ ਸਿਰ 'ਤੇ ਨਹੀਂ, ਉਹਦੇ ਲਈ ਮਜ਼ਦੂਰ, ਛੋਟੇ ਦੁਕਾਨਦਾਰ, ਮਿਹਨਤਕਸ਼ ਮੁਲਾਜ਼ਮ, ਕਿਉਂਕਿ ਬਿਜਲੀ ਬਿੱਲ ਨੇ ਇਕੱਲੇ ਕਿਸਾਨਾਂ ਨੂੰ ਰਗੜਾ ਨਹੀਂ ਫੇਰਨਾ, ਸਮੁੱਚੇ ਮਿਹਨਤਕਸ਼ ਤਬਕਿਆਂ ਨੂੰ ਰਗੜਾ ਫੇਰਨਾ। ਅਸੀਂ ਉਹਨਾਂ ਦਾ ਇੱਕ ਸਾਂਝਾ ਮਹਾਜ ਬਣਾ ਕੇ ਇਹ ਸ਼ੁਭ ਸ਼ਗਨ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਨੱਬੇ ਕਿਸਾਨ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਹੋਈ ਇੱਕ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸੋਲਾਂ ਵਾਲੇ ਪ੍ਰੋਗਰਾਮ ਨੇ ਡੀਸੀ ਲੈਵਲਾਂ 'ਤੇ ਧਰਨੇ ਹੋਏ ਨੇ ਸੋਲਾਂ ਜਨਵਰੀ ਦੇ, ਉਹ ਸਾਰੀਆਂ ਜਥੇਬੰਦੀਆਂ ਦੇ ਸਾਂਝੇ ਹੋਏ ਨੇ।
ਜੀ।
ਸ਼ੁਭ ਸ਼ਗਨ ਹੈ, ਇੱਕ ਲੋਕ ਰਾਏ, ਸਾਂਝੀ ਲੋਕ ਰਾਏ ਉੱਭਰ ਉਸਰ ਰਹੀ ਹੈ।
ਅੱਛਾ, ਇੱਕ ਇੱਕ ਚੀਜ਼ ਹੋਰ ਸੀ ਵੀ ਜਿਵੇਂ ਤੁਸੀਂ ਹੁਣ ਮਜ਼ਦੂਰਾਂ ਦੀ ਗੱਲ ਕੀਤੀ ਜਾਂ ਤੁਸੀਂ ਦੁਕਾਨਦਾਰਾਂ ਦੀ ਗੱਲ ਕੀਤੀ, ਤਾਂ ਹੁਣ ਜਦੋਂ ਵੀ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਹੋ ਜਾਂ ਕੋਈ ਰੋਡ ਸ਼ੋਅ ਕਰਦੇ ਹੋ, ਤਾਂ ਉਹਦੇ ਵਿੱਚ ਮੁੱਖ ਜਿਹੜੀ ਗੱਲ ਆ ਆਮ ਲੋਕਾਂ ਦੇ ਵਿੱਚ ਇਹ ਪ੍ਰਚਲਿਤ ਹੈ ਕਿ ਵੀ ਇਹ ਕਿਸਾਨਾਂ ਦੀਆਂ ਮੰਗਾਂ ਨੇ ਸ਼ਾਇਦ। ਤਾਂ ਤੁਸੀਂ ਹੁਣ ਜ਼ਿਕਰ ਕੀਤਾ ਤਾਂ ਉਹ ਖੁੱਲ੍ਹ ਕੇ ਜੇ ਜਰਾ ਆਮ ਲੋਕਾਂ ਨੂੰ ਇਹ ਗੱਲ ਸਮਝਾਓ ਵੀ ਕਿਉਂ ਆਮ ਲੋਕਾਂ ਦੇ ਉਹ ਮਤਲਬ ਹੱਕਾਂ ਦੇ ਵਿੱਚ ਨਹੀਂ ਹਨ ਬਿੱਲ ਜਿਹੜੇ ਆ ਰਹੇ ਨੇ।
ਬੜੀ ਸਾਫ਼ ਜਿਹੀ ਗੱਲ ਹੈ ਪੱਤਰਕਾਰ ਦੋਸਤੋ, ਬਈ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦੀ ਗੱਲ ਕਰ ਲਈਏ, ਉਹਨੇ ਜਿੱਥੇ ਕਿਸਾਨਾਂ ਤੋਂ ਖੇਤੀ ਲਈ ਮਿਲਦੀ ਸਬਸਿਡੀ ਖੋਹਣੀ ਆ, ਉੱਥੇ ਆਮ ਲੋਕਾਂ ਤੋਂ ਵੀ ਜਿਹੜੀ ਆ ਉਹ ਸਾਰੇ ਤਬਕਿਆਂ ਨੂੰ ਮਿਲ ਰਹੀ ਸਬਸਿਡੀ ਆ, ਚਾਹੇ ਅੱਜ ਉਹ ਛੇ ਸੌ ਯੂਨਿਟ ਵਾਲੀ ਆ, ਉਹ ਵੀ ਖੋਹਣੀ ਆ।
ਜੀ। ਹੂੰ ਹੂੰ ਠੀਕ ਹੈ ਜੀ।
ਉਹਨੇ ਸਮਾਰਟ ਮੀਟਰ ਲਾਉਣੇ ਨੇ, ਉਹਨਾਂ ਦੀ ਪਾਲਿਸੀ ਹੈ ਵੀ ਸਬਸਿਡੀਆਂ ਦੇਣੀਆਂ ਹੈ ਨਹੀਂ, ਜਿਹੜਾ ਇਹ ਕਮਰਸ਼ੀਅਲ ਤੌਰ 'ਤੇ ਅਦਾਰੇ ਨੂੰ ਚਲਾਉਣਾ ਅਤੇ ਉਹ ਚਲਾਉਣਾ ਵੀ ਕਾਰਪੋਰੇਟਾਂ ਦੇ ਰਾਹੀਂ ਹੈ, ਵੱਡੀਆਂ ਕੰਪਨੀਆਂ ਦੇ ਰਾਹੀਂ ਹੈ।
ਹੂੰ
ਜਨਤਕ ਖੇਤਰ ਦਾ ਅਦਾਰੇ ਦਾ ਭੋਗ ਪਾਇਆ ਜਾ ਰਿਹਾ ਉਹਨੂੰ ਖਤਮ ਕਰਕੇ। ਉਹਦੇ ਨਾਲ ਜਿੱਥੇ ਕਿਸਾਨਾਂ ਦੇ ਟਿਊਬਵੈੱਲ ਬੰਦ ਹੋਣੇ ਨੇ, ਉੱਥੇ ਗਰੀਬ ਦੀ, ਮਜ਼ਦੂਰ ਦੀ, ਆਮ ਦੁਕਾਨਦਾਰ ਦੀ ਭਾਈ ਉਹਦਾ ਜਿਹੜਾ ਲਾਟੂ ਜਗਦਾ ਉਹ ਲਾਟੂ ਨੇ ਵੀ ਬੰਦ ਹੋਣਾ ਇਸ ਗੱਲ 'ਤੇ, ਉਹ ਲਾਟੂ ਨਹੀਂ ਬੁਝਣਾ।
ਹੂੰ
ਉਹਦੇ ਘਰ ਵਿੱਚ ਜਿਹੜੀਆਂ ਬਿਜਲੀ ਕਰਕੇ ਮਾੜੀਆਂ ਮੋਟੀਆਂ ਸੁੱਖ ਸਹੂਲਤਾਂ ਨੇ ਉਹਨਾਂ ਨੇ ਵੀ ਗਾਇਬ ਹੋਣਾ ਉਸ ਗੱਲ ਦੇ ਨਾਲ, ਕਿਉਂਕਿ ਬਿਜਲੀ ਉਹਨਾਂ ਦੀ ਵਰਤੋਂ ਦੇ ਵਿੱਚ ਰਹਿਣੀ ਹੋਣੀ, ਉਹਨਾਂ ਦੀ ਸਮਰੱਥਾ ਨਹੀਂ ਰਹਿਣੀ ਵੀ ਉਹ ਇੰਨੇ ਮਹਿੰਗੇ ਬਿੱਲ ਨੇ ਜਿਹੜੇ ਬਿਜਲੀ ਦੇ ਤਾਰ ਸਕਣ, ਉਹ ਪ੍ਰੀਪੇਡ ਮੀਟਰ ਲਗਵਾ ਕੇ ਚਲਾ ਸਕਣ। ਇਹ ਬਹੁਤ ਇੰਪੋਸੀਬਲ ਗੱਲ ਹੈ। ਇਸ ਲਈ ਇਹ ਸਾਰੇ ਵਰਗਾਂ ਦੀ ਸਾਂਝੀ ਮੰਗ ਬਣਦੀ ਆ, ਸਾਂਝੀ ਗੱਲ ਗੱਲ ਬਣਦੀ ਆ। ਦੂਜੀ ਗੱਲ, ਜੇ ਖੇਤੀ ਸੈਕਟਰ ਦਾ ਉਜਾੜਾ ਹੁੰਦਾ, ਉਹਦੇ ਨਾਲ ਕੁੱਲ ਜਿਹੜੇ ਇਹਦਾ ਵਪਾਰ ਹੈ, ਕੁੱਲ ਦੁਕਾਨਦਾਰੀ ਹੈ, ਕੁੱਲ ਮਜ਼ਦੂਰਾਂ ਦਾ ਰੁਜ਼ਗਾਰ ਹੈ, ਖੇਤੀ 'ਤੇ ਨਿਰਭਰਤਾ ਜਿਹੜੀ, ਉਹ ਸਾਰੇ ਕਾਸੇ ਦੇ ਕਿੱਥੋਂ ਖਤਮ ਹੋ ਜਾਣਾ। ਇਸ ਲਈ ਇਹ ਵੱਡੇ ਨੁਕਸਾਨ ਹੋਣਗੇ, ਸਾਰਿਆਂ ਦੀ ਸਾਂਝੀ ਮੰਗ ਬਣਦੀ ਆ। ਅਤੇ ਨਾਲ ਦੀ ਨਾਲ ਹੀ ਇੱਕ ਇਹਦੇ ਤੇ ਅਸੀਂ ਸਾਂਝਾ ਮਹਾਜ ਬਣਾਉਣ ਵੱਲ ਨੂੰ ਔਹਲ ਰਹੇ ਹਾਂ, ਜ਼ੋਰ ਲਾ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ, ਜਿਵੇਂ ਤਾਂ ਕਹਿੰਦੇ ਆਪਣੇ ਲਲਕਾਰ ਖੜੀ ਕਰ ਦਾਂਗੇ ਸਰਕਾਰ ਦੇ ਲਈ। ਜਿਵੇਂ ਉਹ ਪਹਿਲਾਂ ਖੇਤੀ ਕਾਲੇ ਖੇਤੀ ਕਾਨੂੰਨਾਂ ਤੋਂ ਭੱਜੀ ਸੀ, ਐਸੇ ਤਰੀਕੇ ਦੇ ਨਾਲ ਇਹਨਾਂ ਨੂੰ ਵੀ ਜਿਹੜੇ ਕਿਸੇ ਲਿਆ ਰਹੇ ਨੇ ਬਿੱਲ, ਚਾਹੇ ਉਹ ਬਿਜਲੀ ਬਿੱਲ ਆ, ਚਾਹੇ ਸੀਡ ਐਕਟ ਆ, ਚਾਹੇ ਮਨਰੇਗਾ ਸਕੀਮ ਨੂੰ ਖਤਮ ਕਰਨ ਵਾਲੇ ਸਕੀਮਾਂ ਨੇ, ਉਹ ਸਾਰੇ ਕਾਸੇ ਨੂੰ ਵੀ ਡੂੰਘੀ ਕਬਰ 'ਚ ਛੱਡ ਦਾਂਗੇ।